ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਹੜ੍ਹਾਂ ਦੀ ਸਥਿਤੀ ਨੇ ਪੰਜਾਬ ਨੂੰ ਕਾਫੀ ਜ਼ਿਆਦਾ ਮਾਰ ਦਿੱਤੀ ਹੋਈ ਹੈ ਤੇ ਦੂਸਰੇ ਪਾਸੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੇ ਨਾ ਹੀ ਕੇਂਦਰ ਸਰਕਾਰ ਤੋਂ ਕੋਈ ਵੀ ਜਿਹੜਾ ਹੈ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਸਟੇਟਮੈਂਟ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਜੇਕਰ ਗੱਲ ਕਰੀਏ ਤਾਂ ਸਿਰਫ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਤਾਂ ਇੱਕ ਸਿਰਫ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਜਾਂ ਫਿਰ ਕਹਿ ਲਈਏ ਦੂਸਰੇ ਪਾਸੇ ਉਹਨਾਂ ਨੂੰ ਜਿਹੜਾ ਹੈ ਪਸ਼ੂ ਚਾਰੇ ਵਾਸਤੇ ਜਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਸਿਰਫ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿੱਥੇ ਜ਼ਮੀਨਾਂ ਖਤਮ ਹੋ ਚੁੱਕੀਆਂ ਨੇ, ਇੱਕ ਹਿਸਾਬ ਦਾ ਕਿ ਲੋਕ ਹਜੇ ਜੇਕਰ ਪਾਣੀ ਦੀ ਵਿਵਸਥਾ ਹੁਣ ਘੱਟੋ ਘੱਟ ਹੁੰਦੀ ਹੈ ਤਾਂ ਐਟਲੀਸਟ ਅਗਲੇ ਸਾਲ ਤੱਕ ਲੋਕ ਜਿਹੜੇ ਨੇ ਉੱਠ ਨਹੀਂ ਪਾਉਣਗੇ। ਦੂਸਰੇ ਪਾਸੇ ਗੱਲ ਕਰੀਏ, ਹਰੇਕ ਸੰਸਥਾਵਾਂ ਉੱਥੇ ਮਦਦ ਕਰਨ ਲਈ ਪਹੁੰਚ ਰਹੀਆਂ ਨੇ ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਮਾਤਰਾ ਵਧੀ ਹੋਈ ਤੇ ਲੋਕ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਹਰ ਇੱਕ ਵੱਲੋਂ ਪੰਜਾਬ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਮਦਦ ਹੋ ਸਕੇ ਲੋਕ ਪਹੁੰਚਣ ਸ਼ੁਰੂ ਹੋ ਗਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਦਾ ਵੀ ਜਿਹੜਾ ਹੈ ਪਿੰਡਾਂ ਦੇ ਵਿੱਚ ਰੱਜ ਕੇ ਵਿਰੋਧ ਹੋ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਵੱਡੀ ਮਦਦ ਨਹੀਂ ਦਿੱਤੀ ਜਾ ਰਹੀ। ਜੇਕਰ ਗੱਲ ਕਰੀਏ ਤਾਂ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਇਸ ਚੀਜ਼ਾਂ ਨੂੰ, ਹਾਲਾਤਾਂ ਨੂੰ ਸੰਭਾਲਣਗੇ, ਕਿਉਂਕਿ ਜ਼ਮੀਨਾਂ ਦੇ ਵਿੱਚੋਂ ਕੁਝ ਖੱਟਣਾ ਪਾਉਣਾ, ਪਾਣੀ ਕਦੋਂ ਘਟੇਗਾ ਕਦੋਂ ਨਹੀਂ ਘਟੇਗਾ, ਕਿਉਂਕਿ ਜਿਹੜਾ ਉਹਨਾਂ ਦੀਆਂ ਜੱਦੀ ਕਿੱਤਾ ਹੈ ਕਿਸਾਨੀ, ਤੇ ਕਿਸਾਨ ਦੇ ਕੋਲ ਜੇਕਰ ਸਹੀ ਜ਼ਮੀਨ ਢੰਗ ਨਾਲ ਹੀ ਵਾਹੁਣ ਵਾਸਤੇ ਜਗ੍ਹਾ ਨਹੀਂ ਹੈਗੀ ਤਾਂ ਉਹ ਕਿਸ ਤਰ੍ਹਾਂ ਆਪਣਾ ਆਉਣ ਵਾਲਾ ਗੁਜ਼ਾਰਾ ਕਰਨਗੇ। ਦੂਸਰੇ ਪਾਸੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਨਾ ਹੀ ਪੰਜਾਬ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਵੱਲੋਂ ਉੱਚੇ ਪੱਧਰ ਤੇ ਮਦਦ ਦਿੱਤੀ ਜਾ ਰਹੀ ਹੈ। ਹਰੇਕ ਸੰਸਥਾਵਾਂ ਮਦਦ ਕਰਦੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਬਣੀਆਂ ਨੇ, ਲੋਕ ਵੱਧ ਤੋਂ ਵੱਧ ਪੁੱਜ ਰਹੇ ਨੇ, ਜਾ ਕੇ ਰੋਟੀ ਪਾਣੀ ਜੋ ਕੁਛ ਵੀ ਲੋਕਾਂ ਨੂੰ ਜ਼ਰੂਰਤ ਪੈ ਰਹੀ ਹੈ, ਜੇਕਰ ਉਹਨਾਂ ਨੂੰ ਲੋੜਵੰਦਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਲੇਕਿਨ ਜਿਸ ਤਰੀਕੇ ਨਾਲ ਸਰਕਾਰ ਕੋਲੋਂ ਉਮੀਦ ਰੱਖੀ ਗਈ ਸੀ, ਉਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਸਰਕਾਰ ਵੱਲੋਂ ਮਦਦ ਨਹੀਂ ਦਿੱਤੀ ਜਾ ਰਹੀ, ਕਿਉਂਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਸਵਾਲ ਪੁੱਛੇ ਜਾਂਦੇ ਨੇ ਤੇ ਉਹ ਟਾਲ ਮਟੋਲ ਕਰਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਕਦੇ ਤੁਸੀਂ ਪੀਟੀਸੀ ਨਿਊਜ਼ ਚੈਨਲ ਤੋਂ, ਕਦੀ ਕਿੱਥੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਵੀ ਵੱਡੇ ਸਵਾਲ ਨਹੀਂ ਪੁੱਛ ਪਾ ਰਹੇ ਲੋਕ, ਕਿਉਂਕਿ ਕਿਸੇ ਪਾਸੇ ਉਹ ਦਿਖਾਈ ਨਹੀਂ ਦੇ ਰਹੇ।
ਦੂਸਰੇ ਪਾਸੇ ਗੱਲ ਕਰੀਏ ਤਾਂ ਆਉਣ ਵਾਲੀ ਜਿਹੜੀ ਇਹ ਸਥਿਤੀ ਨੂੰ ਕਿੱਦਾਂ ਸੰਭਾਲਿਆ ਜਾਵੇਗਾ, ਕਿਸਾਨ ਕਿਸ ਤਰ੍ਹਾਂ ਆਉਣ ਵਾਲੀ ਸਥਿਤੀ ਦੇ ਵਿੱਚ ਜਿਹੜਾ ਹੈ ਆਪਣੇ ਪੈਰ ਲਗਾ ਪਾਏਗਾ, ਕਿਉਂਕਿ ਇੱਕ ਵਾਰ ਪਾਣੀ ਥਰਥਲ ਕਰਦਾ ਜਿੱਥੇ ਵੱਡੀ ਮਾਰ ਦੇ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ, ਜਿੱਥੇ ਬੱਚੇ, ਬਜ਼ੁਰਗ, ਨੌਜਵਾਨ ਹਰ ਕੋਈ ਪਾਣੀ ਦੀ ਜਿਹੜੀ ਹੈ ਘੇਰੇ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ। ਬਿਮਾਰੀਆਂ ਫੈਲਣ ਦੇ ਵੀ ਬੜੇ ਵੱਡੇ ਚਾਂਸ ਹੋ ਗਏ ਨੇ, ਕਿਉਂਕਿ ਪਾਣੀ ਜ਼ਿਆਦਾ ਪੱਧਰ ਨਾਲ ਹੋਣ ਕਰਕੇ ਤੇ ਮਲੇਰੀਆ ਤੱਕ ਦੀ ਬਿਮਾਰੀ ਦੇ ਡਰ ਪੈਦਾ ਹੋ ਗਏ ਨੇ। ਹਰ ਇੱਕ ਵੱਲੋਂ ਮਦਦ ਦੇ ਹੱਥ ਵਧਾਏ ਜਾ ਰਹੇ ਨੇ, ਜਿੰਨੇ ਜੋਗੇ ਨੇ ਸੰਸਥਾਵਾਂ ਦੇ ਲੋਕ ਜਗ੍ਹਾ ਜਗ੍ਹਾ ਤੇ ਪਹੁੰਚ ਪਾ ਰਹੇ ਨੇ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਵੱਡੀ ਮਦਦ ਦੀ ਲੋੜ ਹੈ, ਜਿੱਥੇ ਅੱਜ ਪੰਜਾਬ ਨੂੰ ਪੰਜਾਬ ਸਰਕਾਰ ਦੀ ਲੋੜ ਸੀ, ਜਿੱਥੇ ਕੇਂਦਰ ਸਰਕਾਰ ਦੀ ਲੋੜ ਸੀ, ਉੱਥੇ ਨਾ ਹੀ ਕੇਂਦਰ ਸਰਕਾਰ ਦਿਖਾਈ ਦੇ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ। ਲੋਕਾਂ ਵੱਲੋਂ ਲੱਖਾਂ ਤੇ ਕਰੋੜਾਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਐਂਟਰੀ ਕੀਤੀ ਸੀ ਭਗਵੰਤ ਮਾਨ ਨੇ, ਉਸ ਤਰੀਕੇ ਨਾਲ ਤਾਂ ਉਹ ਜ਼ੀਰੋ ਲੈਵਲ ਤੇ ਵੀ ਨਜ਼ਰ ਨਹੀਂ ਆ ਰਹੇ। ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਦਿੱਤੀ ਜਾ ਰਹੀ। ਜਿਸ ਤਰੀਕੇ ਨਾਲ ਲੋਕਾਂ ਨੇ ਸੋਚਿਆ ਸੀ ਕਿ ਸ਼ਾਇਦ ਆਮ ਘਰਾਂ 'ਚ ਉੱਠਣ ਵਾਲੇ ਲੋਕ ਸਾਡੀ ਮਦਦ ਲਈ ਹੱਥ ਨਾਲ ਹੱਥ ਮਿਲਾਉਣਗੇ, ਲੇਕਿਨ ਜੇਕਰ ਗੱਲ ਕਰੀਏ ਤਾਂ ਉਹ ਭੰਡ ਦੇ ਭੰਡ ਹੀ ਨਿਕਲੇ। ਜਿਸ ਤਰ੍ਹਾਂ ਦੀ ਕੈਟੇਗਰੀ ਸੀ, ਉਸੇ ਤਰ੍ਹਾਂ ਦੇ ਹੀ ਲੋਕ ਸਾਹਮਣੇ ਨਜ਼ਰ ਆਏ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਚਾਹੇ ਮੰਤਰੀ ਨੇ, ਚਾਹੇ ਆਗੂ ਨੇ। ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਤਾਂ ਇੱਕ ਪਾਸੇ ਪਾਣੀ ਦੀ ਮਾਰ ਜਿੱਥੇ ਹੈ ਰਾਤੋਂ ਰਾਤ ਵੱਧਦੀ ਨਜ਼ਰ ਆ ਰਹੀ ਹੈ, ਲੋਕ ਡੁੱਬਦੇ ਨਜ਼ਰ ਆ ਰਹੇ ਨੇ, ਤੇ ਹੁਣ ਇੱਕ ਇਹ ਖਬਰ ਨਿਕਲ ਕੇ ਆਈ ਹੈ ਸੂਤਰਾਂ ਤੋਂ ਕਿ ਹਿਮਾਚਲ ਪ੍ਰਦੇਸ਼ ਦੇ ਅੱਜ ਪਏ ਭਾਰੀ ਮੀਂਹ ਨੇ ਅਗਲੇ 2 ਦਿਨਾਂ ਲਈ ਵੀ ਭਾਰੀ ਮੀਂਹ ਤੇ ਬੱਦਲ ਫਟਣ ਸੰਬੰਧੀ ਰੈੱਡ ਅਲਰਟ ਕਾਰਨ ਪੰਜਾਬ ਲਈ 3-4 ਦਿਨ ਚਿੰਤਾਜਨਕ ਹੋ ਸਕਦੇ ਹਨ। ਰਾਜ ਦੇ ਤਕਰੀਬਨ ਸਾਰੇ ਡੈਮਾਂ ਜੋ ਕਿ ਖਤਰੇ ਦੇ ਨਿਸ਼ਾਨ ਤੱਕ ਪਹੁੰਚੇ ਹੋਏ ਹਨ, ਪਾਰ ਕਰ ਚੁੱਕੇ ਹਨ। ਪੁੱਜ ਰਹੇ ਪਾਣੀ ਦਾ ਅੰਦਾਜ਼ਾ ਲਾਉਣ ਤੋਂ ਬਾਅਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਚੰਡੀਗੜ੍ਹ ਰੱਖੀ ਗਈ ਮੀਟਿੰਗ 'ਚ ਹਾਲਾਤ ਅਨੁਸਾਰ ਵਾਧੂ ਪਾਣੀ ਛੱਡਣ ਸੰਬੰਧੀ ਫੈਸਲਾ ਲਏ ਜਾਣ ਦੀ ਸੰਭਾਵਨਾ ਹੈ। ਰਾਜ ਸਰਕਾਰ ਨੇ ਇੱਕ ਬੁਲਾਰੇ ਨੇ ਦੱਸਿਆ ਕਿ ਭਾਵੇਂ ਕੁਝ ਥਾਵਾਂ ਤੋਂ ਪਾਣੀ ਵਧਣ ਦੀਆਂ ਰਿਪੋਰਟਾਂ ਜ਼ਰੂਰ ਮਿਲੀਆਂ ਹਨ, ਪਰ ਛੱਡੇ ਜਾਣ ਵਾਲੇ ਪਾਣੀ ਨੂੰ ਕਾਬੂ ਹੇਠ ਰੱਖਣ ਵਾਲਾ ਅੱਜ ਸੂਬੇ 'ਚ ਹੜ੍ਹਾਂ ਦੀ ਸਥਿਤੀ ਬਣੀ ਰਹੀ ਹੈ। ਜੇਕਰ ਕੱਲ੍ਹ ਸਵੇਰ ਤੋਂ ਡੈਮਾਂ 'ਚ ਵਾਧੂ ਪਾਣੀ ਛੱਡਣਾ ਪਿਆ ਤਾਂ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ।
ਭਾਖੜਾ ਜੋ ਅੱਜ 1673 ਫੁੱਟ ਤੇ ਸੀ, ਅੱਜ ਖਤਰੇ ਦੇ ਨਿਸ਼ਾਨ ਤੋਂ 7 ਫੁੱਟ ਹੇਠਾਂ ਸੀ, 'ਚ ਪਾਣੀ ਦਾ ਪੱਧਰ ਤੇਜ਼ੀ ਨਾਲ ਵੱਧ ਰਿਹਾ ਹੈ। ਪੌਂਗ ਡੈਮ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਦੇ ਉੱਪਰ ਸੀ, ਉੱਤੋਂ ਹਰਿਆਣਾ ਤੇ ਰਾਜਸਥਾਨ ਦਾ ਵੀ ਪਾਣੀ ਆਪਣਾ ਬਣਦਾ ਹਿੱਸਾ ਨਹੀਂ ਲੈ ਰਹੇ ਤੇ ਉਹਨਾਂ ਵੱਲੋਂ BBMB ਨੂੰ ਕਿਹਾ ਜਾ ਰਿਹਾ ਹੈ ਕਿ ਸਾਨੂੰ ਪਾਣੀ ਨਾ ਦਿੱਤਾ ਜਾਏ, ਜਿਸ ਕਾਰਨ ਪਾਣੀ ਨੂੰ ਪੰਜਾਬ ਦੇ ਹੜ੍ਹਾਂ 'ਚ ਵਾਧਾ ਕਰ ਰਿਹਾ ਹੈ। ਸੂਬਾ ਸਰਕਾਰ ਵੱਲੋਂ ਲੋਕਾਂ ਦੀ ਮਦਦ ਲਈ ਅੱਜ ਹੜ੍ਹ ਪੀੜਤਾਂ ਖੇਤਰਾਂ 'ਚ ਕੁਝ ਹੋਰ ਨਵੇਂ ਕੈਂਪ ਸਥਾਪਿਤ ਕੀਤੇ ਗਏ ਹਨ। ਰਾਜ ਸਰਕਾਰ ਵੱਲੋਂ ਇਕੱਤਰ ਅਨੁਸਾਰ 778 ਪਸ਼ੂਆਂ ਦੇ ਮਰੇ ਜਾਣ ਤੇ 944 ਪੱਕੇ ਘਰਾਂ ਦੇ ਨੁਕਸਾਨ ਜਾਣ ਦੀ ਰਿਪੋਰਟ ਹੈ। ਰਾਜ ਸਰਕਾਰ ਨੇ ਬੁਲਾਰੇ ਨੇ ਦੱਸਿਆ ਕਿ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖੇਤੀ ਦੇ ਜਾਇਜ਼ੇ ਦਾ ਨੁਕਸਾਨ ਦਾ ਅੰਦਾਜ਼ਾ ਲਾਉਣ ਦਾ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਤੇ ਕੰਮ ਸ਼ੁਰੂ ਕਰ ਦਿੱਤਾ ਹੈ, ਪਰ ਨੁਕਸਾਨ ਦੇ ਅਸਲ ਅੰਕੜੇ ਕੁਝ ਦਿਨ ਪਹਿਲਾਂ ਹੀ ਸਪਸ਼ਟ ਹੋ ਜਾਣਗੇ। ਬੁਲਾਰੇ ਨੇ ਕਿਹਾ ਕਿ ਮੁੱਖ ਮੰਤਰੀ ਵੱਲੋਂ ਹੜ੍ਹ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਕੇਂਦਰ ਵਿਸ਼ੇਸ਼ ਗ੍ਰਾਂਟ ਲਈ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ। ਇਹ ਵੀ ਜਾਣਕਾਰੀ ਕੇਂਦਰ ਸਰਕਾਰ ਦੀ ਇੱਕ ਟੀਮ ਅਗਲੇ ਹਫ਼ਤੇ ਪੰਜਾਬ 'ਚ ਆ ਰਹੀ ਹੈ, ਜਿਸ ਦੀ ਰਿਪੋਰਟ ਤੋਂ ਬਾਅਦ ਕੇਂਦਰ ਸਰਕਾਰ ਪੰਜਾਬ ਨੂੰ ਵਿਸ਼ੇਸ਼ ਰਾਹਤ ਦਾ ਫੈਸਲਾ ਲਵੇਗੀ। ਹਜੇ ਕੇਂਦਰ ਸਰਕਾਰ ਫੈਸਲਾ ਲੈਣ ਦੀ ਗੱਲ ਕਰ ਰਹੀ ਹੈ। ਪੰਜਾਬ ਪਾਣੀ ਦੇ ਵਿੱਚ ਡੁੱਬ ਗਿਆ ਹੈ। ਪੰਜਾਬ ਦੇ ਵਿੱਚ ਲੋਕ ਥੜ-ਥੜ ਕਰਦੇ ਜਿਹੜੇ ਨੇ ਪਾਣੀ 'ਚ ਡੁੱਬਦੇ ਜਾ ਰਹੇ ਨੇ, ਜਿੱਥੇ ਹਾਲਾਤ ਜਿਹੜੇ ਨੇ ਇੰਨੇ ਕੁ ਵਿਗੜ ਗਏ ਨੇ ਕਿ ਉਹਨਾਂ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ, ਲੇਕਿਨ ਸਰਕਾਰ ਹਜੇ ਅਗਲੇ ਹਫ਼ਤੇ ਦੀ ਵੇਟ ਕਰ ਰਹੀ ਹੈ। ਬਾਕੀ ਸਰਕਾਰ ਵੱਲੋਂ ਕੀ ਫੈਸਲਾ ਨਿਕਲ ਕੇ ਆਏਗਾ, ਇਹ ਵੀ ਤੁਹਾਨੂੰ ਦੱਸਾਂਗੇ, ਲੇਕਿਨ ਹਜੇ ਤੱਕ ਕੋਈ ਵੀ ਸਰਕਾਰ ਵੱਲੋਂ ਉਮੀਦ ਨਹੀਂ ਕੀਤੀ ਜਾ ਰਹੀ।